ਇੱਕ ਮਿੰਟ ਬਾਈ, ਇੱਕ ਮਿੰਟ।
ਹਾਂਜੀ।
ਮੈਂ ਤੁਹਾਨੂੰ ਇਹ ਇੱਕ ਐਸੀ ਜਗ੍ਹਾ ਵਿੱਚ ਲੈ ਕੇ ਆਇਆ ਜਿੱਥੇ ਆਟੋਮੋਬਾਈਲ ਦਾ, ਗੱਡੀ ਦਾ ਜਨਮ ਹੋਇਆ, ਮਰਸਡੀਜ਼ ਦਾ।
ਅੱਛਾ ਜੀ।
ਅਠਾਰਾਂ ਸੌ ਛਿਆਸੀ ਵਿੱਚ ਦੁਨੀਆ ਦੀ ਸਭ ਤੋਂ ਪਹਿਲਾਂ ਗੱਡੀ ਮਰਸਡੀਜ਼ ਨੇ ਬਣਾਈ ਆ, Carl Benz ਨੇ, ਉਹ ਆਹ ਗੱਡੀ ਸੀ। ਬਾਈ Jagdeep Singh ji Thali.
ਇਹ ਦੁਨੀਆ ਦੀ ਪਹਿਲੀ ਗੱਡੀ ਦੇ ਉੱਤੇ ਬੈਠਣ ਲੱਗਿਆ ਜੀ ਮੈਂ, ਹੈ ਨਾ ਜੀ?
ਹਾਂ ਬਿਲਕੁਲ, ਇਹ ਹੁਣ ਜਿਹੜੀ Carl Benz ਨੇ ਅਠਾਰਾਂ ਸੌ ਛਿਆਸੀ ਦੇ ਵਿੱਚ ਦੁਨੀਆ ਦੀ ਪਹਿਲੀ ਗੱਡੀ ਬਣਾਈ ਸੀਗੀ, ਇਹ ਹੁਣ ਉਹਦੇ ਉੱਤੇ ਬੈਠ ਰਹੇ ਨੇ। ਉੱਨੀ ਸੌ ਪੈਂਤੀ ਤੱਕ ਇਹਦੀ ਦਿੱਖ ਜਿਹੜੀ ਸੀ ਇਸ ਬਿਲਡਿੰਗ ਦੀ ਆਹ ਸੀਗੀ,
ਅੱਛਾ ਜੀ। ਰਿਕਸ਼ੇ ਟਾਈਪ ਦੀ ਸੀਗੀ ਜੀ।
ਰਿਕਸ਼ਾ ਟਾਈਪ ਸੀ। ਇਹਦੇ ਪਿੱਛੇ ਮੋਟਰ ਹੁੰਦੀ ਸੀਗੀ, ਠੀਕ ਹੈ ਜੀ। ਆਹ ਇਹਦੀ ਮੋਟਰ ਹੁੰਦੀ ਸੀ, ਇਹਨੂੰ ਚੱਕੇ ਨੂੰ ਐ ਘੁਮਾ ਕੇ ਸਟਾਰਟ ਹੋਏ ਕਰਦੀ ਸੀ। ਇਹਦੇ ਕਿਹੜੀ ਚਾਬੀ ਹੁੰਦੀ ਸੀ? ਇਥਾਨੋਲ ਨਾਲ ਚੱਲਦੀ ਸੀ, ਪੈਟਰੋਲ ਤਾਂ ਹੁੰਦਾ ਨਹੀਂ ਸੀ, ਉਹ ਬਾਅਦ ਚ ਆਬਾਦ ਹੋਇਆ, ਬਾਅਦ ਚ ਆਇਆ ਇਥਾਨੋਲ। ਜਿਹੜਾ ਹੁੰਦਾ ਸੀਗਾ ਅਲਕੋਹਲ, ਉਹ ਉਹ ਪੈਂਦਾ ਹੁੰਦਾ ਸੀ ਇਹਦੇ ਵਿੱਚ।
ਹਾਂਜੀ। ਇਹ ਕੀ ਸੀਗਾ ਜੀ ਇਹ ਸੀ?
ਇਹਦਾ ਇਹਦਾ ਸਾਰੇ ਮਤਲਬ ਕਿ ਰੇਸ ਰੂਸ ਦਾ ਸਾਰਾ ਸਿਸਟਮ ਹੈ ਇਹਦਾ ਪਿੱਛੇ ਤੋਂ, ਵੀ ਕਿੰਨੀ ਕੁ ਤੇਜ਼ ਕਰਨੀ ਆ, ਕਿੰਨੀ ਕੁ ਹੌਲੀ ਕਰਨੀ ਆ।
ਅੱਛਾ ਜੀ।
ਇਹਦੇ ਨਾਲ ਐ ਲੀਵਰ ਲੱਗਿਆ ਹੁੰਦਾ ਸੀ ਉੱਪਰ, ਬ੍ਰੇਕਾਂ ਵਾਲਾ ਤੇ ਘੁਮਾਉਣ ਵਾਲਾ, ਮੋੜਨ ਵਾਲਾ, ਹੈ ਨਾ।
ਅੱਛਾ ਜੀ।
ਉਹ ਓਰੀਜਨਲ ਜਿਹੜੀ ਗੱਡੀ ਖੜੀ ਆ ਉਹ ਮਿਊਜ਼ੀਅਮ ਦੇ ਵਿੱਚ ਆ, ਉਹ ਚੱਲਦੀ ਆ, ਉਹ ਅੱਜ ਵੀ ਚੱਲਦੀ ਆ।
ਉਹ ਚੱਲਦੀਆਂ ਜੀ ਅੱਜ?
ਇਹਦੀ ਯਾਦ ਦੇ ਵਿੱਚ ਇਹਨਾਂ ਨੇ ਆ ਇੱਥੇ ਇੱਕ ਆਹ ਮਾਡਲ ਪੇਸ਼ ਕੀਤਾ ਤੇ ਉਹਦੀ ਕੰਧ ਦੇ ਉੱਤੇ ਵੱਡੀ ਤਸਵੀਰ ਬਣਾ ਕੇ ਪੇਸ਼ ਕੀਤੀ ਹੋਈ ਆ।
ਅੱਛਾ ਅੱਛਾ।
ਹਾਂ, ਉਹਦੇ ਉੱਤੇ ਵੀ ਲਿਖਿਆ ਹੋਇਆ ਵੀ Carl Benz ਅਠਾਰਾਂ ਸੌ ਚੁਤਾਲੀ ਤੋਂ ਉੱਨੀ ਸੌ ਉਨੱਤੀ ਤੱਕ ਜਿਉਂਦਾ ਰਿਹਾ।
ਉਸ ਇਹ ਕੰਧ ਦੇ ਉੱਤੇ ਜੀ ਉਹਨਾਂ ਨੇ ਬਿਲਕੁਲ ਉਸੇ ਗੱਡੀ ਦਾ।
ਹਾਂਜੀ, ਉਹਦੀ ਯਾਦ ਦੇ ਵਿੱਚ ਇੱਕ ਮੋਨੂਮੈਂਟ ਬਣਾਤਾ।
ਵਾਹ, ਕਮਾਲ ਹੈ ਜੀ ਇਹ ਲੋਕ, ਹੈਂ ਜੀ।
ਮੈਂ ਕਿਹਾ ਜੀ ਇਹ ਬਹੁਤ ਇਹਨਾਂ ਦੀ
ਮੈਂ ਕਹਿੰਦਾ ਜੇ ਕਿਸੇ ਨੂੰ ਇਤਿਹਾਸ ਨੂੰ ਸਾਂਭਣਾ ਕੁਛ ਕਰਨਾ, ਇਹਨਾਂ ਤੋਂ ਸਿੱਖੇ, ਹੈਂ ਜੀ।
ਇਹਨਾਂ ਤੋਂ ਸਿੱਖੇ, ਇਹਨਾਂ ਤੋਂ ਸਿੱਖੇ।
ਸੋ ਬਹੁਤ ਚੀਜ਼ਾਂ ਨੇ ਇੱਥੇ ਜਿਹੜੀਆਂ ਦਿਖਾਉਣ ਵਾਲੀਆਂ, ਭਾਜੀ ਨਾਲ ਆਪਾਂ ਲਗਾਤਾਰ ਲੱਗੇ ਹੋਏ ਹਾਂ, ਦਿਖਾ ਰਹੇ।
ਆ ਇੱਕ ਮਿੰਟ ਜੀ, ਇੱਕ ਮਿੰਟ ਬਾਈ ਜੀ, ਇੱਕ ਮਿੰਟ।
ਹਾਂਜੀ।
ਮੈਂ ਤੁਹਾਨੂੰ ਇਹ ਇੱਕ ਐਸੀ ਜਗ੍ਹਾ ਵਿੱਚ ਲੈ ਕੇ ਆਇਆ ਜਿੱਥੇ ਆਟੋਮੋਬਾਈਲ ਦਾ, ਗੱਡੀ ਦਾ ਜਨਮ ਹੋਇਆ, ਮਰਸਡੀਜ਼ ਦਾ।
ਅੱਛਾ ਜੀ। ਮਸਜਿਦ ਦਾ ਜੀ?
ਅਠਾਰਾਂ ਸੌ ਛਿਆਸੀ ਦੇ ਵਿੱਚ Carl Benz ਨੇ ਇਸ ਵਰਕਸ਼ਾਪ ਦੇ ਵਿੱਚ ਉਹ ਗੱਡੀ ਨੂੰ ਜਨਮ ਦਿੱਤਾ ਸੀਗਾ ਜਾਂ ਉਹ ਗੱਡੀ ਬਣਾਈ ਸੀਗੀ, ਜਿਹਦੀ ਕਿ ਆਹ ਆਹ ਸਿਰਫ ਉਹਨਾਂ ਨੇ ਸਿਰਫ ਮਾਡਲ ਦਾ ਇੱਕ ਦਿਖਾਵੇ ਵਾਸਤੇ ਮਤਲਬ ਥੋੜ੍ਹਾ ਲੋਕਾਂ ਨੂੰ ਰੱਖਿਆ ਹੋਇਆ।
ਹਾਂਜੀ। ਅੱਛਾ ਜੀ।
ਆਹ ਉਹਦੀ ਸਾਰੀ ਹਿਸਟਰੀ ਹੈ ਜੀ।
ਅੱਛਾ।
ਆਹ Carl Benz ਆ ਜੀ, ਆਹ ਉਹਦੀ ਘਰ ਵਾਲੀ ਹੈ ਜੀ। ਆਹ ਬੈਠਾ, ਆਹ ਬੈਠਾ ਇਹਦੀ ਘਰ ਵਾਲੀ ਸੀਗੀ ਜੀ।
ਘਰ ਵਾਲੀ ਕਿੱਥੇ ਜੀ? ਠੀਕ ਹੈ ਜੀ।
ਹਾਂਜੀ, ਇਹ ਉੱਨੀ ਸੌ ਚੁਤਾਲੀ ਵਿੱਚ ਇਹਦੀ ਡੈਥ ਹੋਈ, ਅਠਾਰਾਂ ਸੌ ਉਣੰਜਾ ਵਿੱਚ ਇਹਦਾ ਬਰਥ ਹੋਇਆ ਸੀਗਾ।
Carl Benz ਕਿਹੜਾ ਜੀ?
Carl Benz ਆਹ ਹੈ ਜੀ।
ਅੱਛਾ ਇਹ।
ਹਾਂਜੀ,
ਅੱਛਾ, ਇਹਨੇ ਬਣਾਈ ਮਰਸਡੀ ਜਿਹੜੀ ਸਭ ਤੋਂ ਪਹਿਲਾਂ?
ਇਹ ਹਾਂਜੀ ਹਾਂ, ਗੱਡੀ ਦੁਨੀਆ 'ਚ ਗੱਡੀ ਦੁਨੀਆ ਵਿੱਚ ਸਭ ਤੋਂ ਪਹਿਲਾਂ ਇੱਥੇ ਬਣਾਈ ਗਈ ਹੈ ਇਸ ਜਗ੍ਹਾ ਦੇ ਉੱਤੇ।
ਇਹ ਇੱਥੇ ਇੱਥੇ ਬਣੀ ਹੈ ਜੀ?
ਉੱਨੀ ਸੌ ਪੈਂਤੀ ਤੱਕ ਇਹਦੀ ਦਿੱਖ ਜਿਹੜੀ ਸੀ ਇਸ ਬਿਲਡਿੰਗ ਦੀ ਆਹ ਸੀਗੀ।
ਅੱਛਾ ਜੀ।
ਇਹ ਅੱਜ ਦੀ ਡੇਟ ਵਿੱਚ ਚੇਂਜ ਹੋ ਗਿਆ, ਸਭ ਕੁਝ ਬਦਲ ਗਿਆ, ਪਰ ਉਸ ਵੇਲੇ ਇੱਦਾਂ ਸੀਗੀ ਉੱਨੀ ਸੌ ਪੈਂਤੀ ਤੱਕ।
ਅੱਛਾ ਜੀ। ਹਾਂਜੀ ਹਾਂਜੀ। ਓਕੇ।
ਹਾਂ, ਇਹਦਾ ਜਿਹੜਾ ਮਾਡਲ ਆ, ਇਹ ਵਰਕਸ਼ਾਪ ਸੀਗੀ ਉੱਨੀ ਸੌ ਦਸ ਦੇ ਵਿੱਚ ਵਾਲਡੋਪ, ਇੱਥੋਂ ਨਾਲ ਬਾਹਰਲੇ ਪਾਸੇ ਇੱਕ ਛੋਟਾ ਜਿਹਾ ਪਿੰਡ ਆ, ਉੱਥੇ ਇਹਨਾਂ ਨੇ ਫਿਰ ਇਹ ਮਰਸਡੀ ਦੀ ਪ੍ਰੋਡਕਸ਼ਨ ਸ਼ੁਰੂ ਕੀਤੀ ਸੀ, ਬਣਾਉਣੀ ਸ਼ੁਰੂ ਕੀਤੀ ਉੱਨੀ ਸੌ ਦਸ ਦੇ ਵਿੱਚ।
ਤੇ ਆਹ ਫਿਰ ਵਰਕਸ਼ਾਪ ਸੀ ਇੱਥੇ? ਹਾਂਜੀ। ਉਹਦੀ ਰਿਹਾਇਸ਼ ਵੀ ਇੱਥੇ ਸੀਗੀ ਜੀ ਫਿਰ?
ਨਹੀਂ ਜੀ, ਉਹਦਾ ਇੱਥੇ ਤੋਂ ਦਸ ਪੰਦਰਾਂ ਕਿਲੋਮੀਟਰ ਦੂਰ ਪਿੰਡ ਹੈ ਜੀ ਲਾ ਲਾਡਨਬਰਗ। ਲਾਡਨਬਰਗ ਦੇ ਵਿੱਚ ਅੱਜ ਵੀ ਉਹਦਾ ਘਰ, ਉਹਦੀ ਉਹ ਵਰਕਸ਼ਾਪ ਜਿੱਥੇ ਬਹਿ ਬਹਿ ਕੇ ਉਹ ਆਪਣੀ ਪਲੈਨਿੰਗ ਕਰਦਾ ਹੁੰਦਾ ਸੀ, ਜੋ ਵੀ ਬਣਾਉਂਦਾ ਸੀ, ਉਹ ਅੱਜ ਵੀ ਸਾਰਾ ਕੁਝ ਉਵੇਂ ਓਪਨ ਆ, ਜੋ ਉਹਦਾ ਜਿਹੜਾ ਮਰਜ਼ੀ ਬੰਦਾ ਜਾ ਸਕਦਾ ਉੱਥੇ।
ਹਾਂਜੀ। ਅੱਛਾ, ਇਹ ਪਹਿਲੀ ਗੱਡੀ ਦਾ ਉਹ ਹੈ ਮਾਡਲ ਜੀ? ਹਾਂਜੀ।
ਮਤਲਬ ਇਹ ਪਹਿਲੀ ਗੱਡੀ ਦਾ ਇਹਨਾਂ ਨੇ ਸਿਰਫ ਇੱਕ ਨਮੂਨਾ ਜਿਹਾ ਲਾ ਕੇ ਇੱਥੇ ਵੀ, ਤਾਂ ਕਿ ਇਹ ਕਿਉਂਕਿ ਉਰੇ ਗੱਡੀ ਨਹੀਂ ਨਾ ਖੜ੍ਹੀ ਕਰ ਸਕਦੇ, ਉਹਨਾਂ ਨੇ ਉਸ ਤਰੀਕੇ ਨਾਲ ਲਾਤਾ ਕਿ ਆਵਾਜਾਈ ਵਾਸਤੇ ਵੀ ਪ੍ਰੋਬਲਮ ਨਾ ਆਵੇ ਅਤੇ ਪਤਾ ਵੀ ਲੱਗੇ ਲੋਕਾਂ ਨੂੰ ਵੀ ਇਹ ਕੀ ਮਸਲਾ ਹੈ।
ਹਾਂਜੀ ਹਾਂਜੀ ਹਾਂਜੀ। ਹਾਂ।
ਆਹ ਗੱਡੀ ਦਾ ਜਨਮ ਇੱਥੇ ਹੋਇਆ। ਇਹ ਗੱਡੀ ਤੁਹਾਨੂੰ ਹੁਣ ਮਾਡਲ ਦਿਖਾਵਾਂਗੇ ਗਾਹਾਂ, ਜਿੱਥੇ ਵਾਟਰ ਟੈਂਕ ਆ ਉਹਦੇ ਸਾਹਮਣੇ ਖੜ੍ਹੀ ਕੀਤੀ ਹੋਈ ਆ।
ਅੱਛਾ।
ਹਾਂਜੀ, ਉਹ ਵੀ ਮਾਡਲ ਦੇ ਤੌਰ 'ਤੇ ਖੜ੍ਹੀ ਕੀਤੀ ਹੋਈ ਆ, ਬ੍ਰੌਂਜ਼ ਦੇ ਵਿੱਚ, ਮਤਲਬ ਕਿ ਤਾਂ ਆਪਣੇ ਧਾਤ ਦੀ ਬਣਾ ਕੇ ਨਾ, ਧਾਤ ਦੀ ਬਣਾ ਕੇ ਉੱਥੇ ਲਾਈ ਹੋਈ ਆ।
ਅੱਛਾ ਜੀ। ਚੱਲਦੀਆਂ ਚੱਲਦੀ ਉਹ ਵੈਸੇ?
ਨਹੀਂ ਚੱਲਦੀ ਨਹੀਂ, ਵੈਸੇ ਮਾਡਲ ਬਣਾ ਕੇ ਖੜ੍ਹਾ ਕੀਤਾ।
ਅੱਛਾ, ਮਾਡਲ ਬਣਾਇਆ।
ਜਿਹੜੀ ਅਸਲੀ ਗੱਡੀਆਂ ਨੇ ਉਹ ਉੱਥੇ ਉਹਦੇ ਮਿਊਜ਼ੀਅਮ ਦੇ ਵਿੱਚ ਨੇ।
ਹਾਂਜੀ। ਇਹ ਕਿਹੜਾ ਪੈ ਜਾਂਦਾ ਇਹ ਸ਼ਹਿਰ ਇਹ?
ਇਹ ਮਨਹਾਈਮ ਸ਼ਹਿਰ ਆ ਜੀ।
ਮਨਹਾਈਮ।
ਹਾਂਜੀ
ਠੀਕ ਹੈ ਜੀ। ਤੇ ਕਾਫੀ ਇੱਥੇ ਤਾਂ ਜੀ ਆਬਾਦੀ ਬਹੁਤ ਹੈ, ਮਤਲਬ ਕਿ ਬਿਲਡਿੰਗਾਂ ਵੀ ਆਪਾਂ ਦੇਖਦੇ ਹਾਂ ਵੱਡੀਆਂ ਵੱਡੀਆਂ ਜੀ।
ਹਾਂ, ਉਹ ਬਿਲਕੁਲ ਪੁਰਾਣਾ, ਬਹੁਤ ਪੁਰਾਣਾ ਸ਼ਹਿਰ ਹੈ ਵੀ। ਅਠਾਰਾਂ ਸੌ ਛਿਆਸੀ ਵਿੱਚ ਤਾਂ ਉਹ ਮਤਲਬ ਗੱਡੀ ਬਣਾਈ ਆ, ਉਹ ਤੋਂ ਪਹਿਲਾਂ ਤਾਂ ਪਤਾ ਨਹੀਂ ਸੋਲਾਂ ਸੌ ਛੇ ਦਾ ਬਣਾਇਆ ਹੋਇਆ ਜੀ ਇਹ ਸ਼ਹਿਰ।
ਹੂੰ
ਰਾਜੇ ਨੇ ਸੋਲਾਂ ਸੌ ਛੇ ਦੇ ਵਿੱਚ ਇਹ ਸ਼ਹਿਰ ਨੂੰ ਇੱਕਣ ਇਹਦਾ ਨਕਸ਼ਾ ਤਿਆਰ ਕਰਵਾ ਕੇ ਇਹਨੂੰ ਇੱਕਣ ਆਬਾਦ ਕੀਤਾ।
ਹੂੰ
ਇੱਥੇ ਜਿੰਨੇ ਵੀ ਆ ਅੰਦਰਲਾ ਸ਼ਹਿਰ ਦਾ ਹਿੱਸਾ, ਇਹ ਸਾਰਾ ਸਕੁਆਇਰਸ ਦੇ ਵਿੱਚ ਹੈ।
ਹੂੰ। ਹਾਂਜੀ। ਅੱਛਾ ਜੀ।
ਇਹਨੂੰ ਕੁਡਰਾਟਨ ਕਹਿੰਦੇ ਨੇ, ਸਕੁਆਇਰ ਨੂੰ ਕੁਡਰਾਟ ਕਹਿੰਦੇ ਨੇ ਇਹਨਾਂ ਦੀ ਲੈਂਗੁਏਜ ਵਿੱਚ, ਜਰਮਨ ਦੇ ਵਿੱਚ ਇਹਨਾਂ ਨੂੰ ਕੁਡਰਾਟਨ ਵੀ ਕਹਿੰਦੇ ਨੇ।
ਹਾਂਜੀ। ਓਕੇ। ਅੱਛਾ ਜੀ।
ਹਾਂ, ਵੀ ਇਹ ਸਕੁਆਇਰਸ ਦੀ ਸਿਟੀ ਆ।
ਅੱਛਾ।
ਆ ਇਹਦਾ ਆਊਟਰ ਰਿੰਗ ਆ ਗਿਆ। ਅੰਦਰ ਅੰਦਰ ਸ਼ਹਿਰ ਸੀਗਾ, ਬਾਹਰ ਇਹਦਾ ਲੈਣਾ ਦੇਣਾ ਕੋਈ ਨਹੀਂ ਸੀ, ਇਹ ਬਾਅਦ ਚ ਆਬਾਦ ਹੋਇਆ ਪੁਰਾਣਾ ਸ਼ਹਿਰ।
ਠੀਕ ਹੈ ਜੀ। ਹਾਂਜੀ। ਇੱਥੋਂ ਕਿੰਨੀ ਕੁ ਮਤਲਬ ਕਿ ਦੂਰੀ 'ਤੇ ਹੈਗਾ ਜੀ ਉਹ ਮਾਡਲ?
ਇੱਥੋਂ ਸਾਰੇ ਪੰਜ ਸੌ ਮੀਟਰ ਹੈ ਜੀ, ਅੱਧਾ ਪੌਣਾ ਕਿਲੋਮੀਟਰ ਮਸਾਂ ਆਉਣਾ।
ਠੀਕ ਹੈ ਜੀ।
ਤੁਹਾਡੀ ਪੋਰਸ਼ ਆ ਗਈ ਨੌ ਗਿਆਰਾਂ ਬਾਈ ਦੀ ਬਾਈ ਸਿੱਧੂ ਵਾਲੀ।
ਬਿਲਕੁਲ ਜੀ।
ਹਾਂਜੀ,
ਹਾਂਜੀ। ਇਹ ਸੀ ਬਾਈ ਦੀਪ ਸਿੱਧੂ ਦੇ ਕੋਲ ਯਾਰ।
ਇਹ ਜਰਮਨ ਦੀ ਸਪੋਰਟਸ ਗੱਡੀ ਆ ਸਭ ਤੋਂ ਟੌਪ ਦੀ।
ਜੀ।
ਆ ਸਾਰਾ ਇਲਾਕਾ ਜੀ।
ਗੱਡੀਆਂ ਦਾ ਤੁਸੀਂ ਵੀ ਕਾਫੀ ਸ਼ੌਂਕ ਰੱਖਦੇ ਹੋ ਜੀ?
ਹਾਂਜੀ ਹਾਂ, ਬਿਲਕੁਲ।
ਨੌਲੇਜ।
ਘੜੀਆਂ, ਗੱਡੀਆਂ, ਇਹ ਆਪਣਾ ਪਹਿਲਾਂ ਕਾਫੀ ਸ਼ੌਂਕ ਹੁੰਦਾ ਸੀ। ਜਿਵੇਂ ਸਵਿਟਜ਼ਰਲੈਂਡ ਦੀਆਂ ਘੜੀਆਂ ਬਹੁਤ ਮਸ਼ਹੂਰ ਆ, ਸਾਡੇ ਲੋਕਾਂ ਨੂੰ ਤਾਂ ਰਾਡੋ ਦਾ ਹੀ ਪਤਾ, ਉੱਥੇ ਤਾਂ ਇਹ ਜਿਹੀਆਂ ਘੜੀਆਂ ਪਈਆਂ ਸਾਡੇ ਤੋਂ ਮਤਲਬ ਕਿ ਬਹੁਤ ਹਾਈ ਕੁਆਲਿਟੀ ਔਰ ਹਾਈ ਪ੍ਰਾਈਸ ਦੇ ਵਿੱਚ ਨੇ, ਜਿਵੇਂ ਰੋਲੈਕਸ ਹੋ ਗਈ, ਹਾਂਜੀ, ਟੈਗ ਵਾਲਿਆਂ ਦੀ ਹੋ ਗਈ, ਹੋਰ।
ਅੱਛਾ ਜੀ। ਹਾਂਜੀ। ਹੂੰ। ਟਰਾਮ ਟ੍ਰੇਨ ਵੀ ਚੱਲਦੀ ਹੈ ਜੀ?
ਹਾਂਜੀ, ਇਹ ਸਭ ਟਰਾਮਾਂ ਚੱਲਦੀਆਂ ਜੀ। ਇਹਨਾਂ ਦਾ ਜਿਹੜਾ ਇੱਥੇ ਆਪਣਾ ਟ੍ਰੈਫਿਕ ਦਾ ਹੈਗਾ, ਟਰਾਮਾਂ ਦਾ ਜਾਂ ਰੇਲਵੇ ਦਾ ਜਾਂ ਬੱਸਾਂ ਦਾ ਕਨੈਕਸ਼ਨ ਬਹੁਤ ਵਧੀਆ, ਹਰੇਕ ਪਿੰਡ ਤੱਕ ਤੁਸੀਂ ਪਹੁੰਚ ਸਕਦੇ ਹੋ।
ਅੱਛਾ ਜੀ।
ਉੱਥੇ ਬੱਸ ਜਾਊਗੀ, ਜੇ ਬੱਸ ਨਹੀਂ ਟ੍ਰੇਨ ਤਾਂ ਜਾਂਦੀ ਹੋਊਗੀ।
ਹੂੰ ਹੂੰ।
ਜੀ। ਸੋ ਬਿਲਕੁਲ ਤੁਹਾਨੂੰ ਉੱਥੇ ਲੈ ਕੇ ਜਾਂਦੇ ਹਾਂ ਜੀ ਜਿੱਥੇ ਉਹ ਗੱਡੀ ਦਾ ਮਾਡਲ ਬਣਾਇਆ ਹੋਇਆ, ਜਿੱਥੇ ਵਰਕਸ਼ਾਪ ਸੀਗੀ ਜੀ ਉੱਥੇ।
ਨਹੀਂ ਨਹੀਂ, ਵਰਕਸ਼ਾਪ ਉਰੇ ਸੀਗੀ, ਵਰਕਸ਼ਾਪ ਇੱਥੇ ਸੀਗੀ ਸਿਰਫ।
ਵਰਕਸ਼ਾਪ ਇੱਥੇ ਸੀ। ਠੀਕ ਹੈ ਜੀ।
ਉਹਦਾ ਮਾਡਲ ਇਹ ਸ਼ਹਿਰ ਵਾਲਿਆਂ ਨੇ ਹੁਣ ਨਵਾਂ ਥੋੜ੍ਹਾ ਜਿਹਾ ਕਨਸੈਪਟ ਇਹਨਾਂ ਨੇ ਤਿਆਰ ਕੀਤਾ ਸੀਗਾ ਵੀ ਸਾਡੇ ਸ਼ਹਿਰ ਦੇ ਵਿੱਚ ਇਸ ਗੱਡੀ ਦੇ ਅਗਰ ਆਪਾਂ ਪ੍ਰੈਜੈਂਟੇਸ਼ਨ ਕਰਨੀ ਆ ਤਾਂ ਉਹ ਕਿਵੇਂ ਕਰੀਏ।
ਹਾਂਜੀ।
ਫਿਰ ਇਹਨਾਂ ਨੇ ਇੱਕ ਵੱਡੀ ਚੌੜੀ ਸੜਕ ਹੈ ਬਹੁਤ, ਉਹ ਦੋਹੇ ਪਾਸੇ ਸੜਕਾਂ ਨੇ, ਵਿਚਾਲੇ ਬੜਾ ਵੱਡਾ ਪਾਰਕ ਬਣਾ ਕੇ ਉਹਦੇ ਮੂਹਰੇ ਉਹ ਗੱਡੀ ਖੜ੍ਹੀ ਕਰਤੀ ਲਿਆ ਕੇ।
ਅੱਛਾ ਜੀ। ਅੱਛਾ ਜੀ।
ਹਾਂਜੀ
ਓਕੇ, ਦੇਖਦੇ ਹਾਂ ਜੀ ਫਿਰ ਉਹ ਮਾਡਲ ਤੁਹਾਨੂੰ ਵੀ ਦਿਖਾਉਂਦੇ ਹਾਂ।
ਹਾਂ,
ਚੱਲਦੇ ਹਾਂ ਜੀ।
ਬਸ ਆ ਸਾਹਮਣੇ
ਸੋ ਅੱਗੇ ਵਧ ਰਹੇ ਹਾਂ ਉਸ ਗੱਡੀ ਦਾ ਜਿੱਥੇ ਮਾਡਲ ਪੇਸ਼ ਕੀਤਾ ਹੋਇਆ। Carl Benz ਇਸ ਸ਼ਹਿਰ ਦਾ ਸੀ?
ਉਹ ਖੜੀ ਹੈ।
ਹਾਂਜੀ, ਪਿੰਡ।
ਆਹ ਨਾਲ ਪਿੰਡ ਸੀ ਜੀ ਉਹਦਾ, ਲਾਡਨਬਰਗ।
ਹਾਂ ਹਾਂ।
ਹਾਂਜੀ, ਚਲੋ ਆ ਜਾਓ, ਆਪਾਂ ਨਿਕਲ ਜੀਏ, ਕੋਈ ਮਸਲਾ ਨਹੀਂ। ਆਹ ਉਹਦੇ ਨਾਂ 'ਤੇ ਪੱਥਰ ਤੇ ਆਹ ਉਹਦੀ ਉਹ ਗੱਡੀ,
ਅੱਛਾ, ਉਹ ਅੱਛਾ ਜੀ।
ਹਾਂ, ਤੇ ਆਹ ਉਹਦੀ ਹਿਸਟਰੀ ਫੇਰ ਦੁਬਾਰਾ ਸ਼ਹਿਰ ਨੇ,
ਸੋ ਬਾਰਿਸ਼ ਕਰਕੇ ਹੁਣ ਜ਼ਿਆਦਾ ਸਪਸ਼ਟ ਨਹੀਂ ਦਿਸ ਰਹੇ ਪਰ ਅੱਛਾ, ਇਹ ਇਹ ਗੱਡੀ ਸੀ ਜੀ ਇਹ?
ਕੋਈ ਗੱਲ ਨਹੀਂ। ਹਾਂ ਹਾਂਜੀ, ਇਹ ਗੱਡੀ ਦਾ ਨਮੂਨਾ ਹੈ। ਓਰੀਜਨਲ ਗੱਡੀ ਮਿਊਜ਼ੀਅਮ 'ਚ ਖੜ੍ਹੀ ਆ, ਇਹ ਨਮੂਨਾ ਆ ਵੀ ਉਹ ਗੱਡੀ ਬਣੀ ਕਿਵੇਂ ਹੋਈ ਸੀ।
ਅੱਛਾ, ਉਹ ਜਿਹੜਾ ਉਹ ਆਪਣੇ ਉੱਤੇ ਬੈਠਾ ਉੱਥੇ ਜੀ ਫੋਟੋ 'ਚ, ਗੱਡੀ ਦੇ ਉੱਤੇ ਬੈਠਾ ਜੀ ਉਹ?
ਹਾਂ ਹਾਂ, ਉਹ ਗੱਡੀ ਦੇ ਵਿੱਚ ਬੈਠਾ ਆਪਣੀ ਦੇ।
ਅੱਛਾ,
ਆਹ ਉਹ ਗੱਡੀ ਦਾ ਜਿਹੜਾ ਨਮੂਨਾ ਇਹਨਾਂ ਨੇ ਇੱਕਣ ਪੇਸ਼ ਕੀਤਾ, ਠੀਕ ਹੈ ਨਾ।
ਰਿਕਸ਼ੇ ਟਾਈਪ ਦੀ ਸੀਗੀ ਜੀ।
ਰਿਕਸ਼ਾ ਟਾਈਪ ਸੀ, ਇਹਦੇ ਪਿੱਛੇ ਮੋਟਰ ਹੁੰਦੀ ਸੀਗੀ, ਠੀਕ ਹੈ ਜੀ। ਆਹ ਇਹਦੀ ਮੋਟਰ ਹੁੰਦੀ ਸੀ, ਇਹਨੂੰ ਚੱਕੇ ਨੂੰ ਐ ਘੁਮਾ ਕੇ ਸਟਾਰਟ ਹੋਏ ਕਰਦੀ ਸੀ। ਇਹਦੇ ਕਿਹੜੀ ਚਾਬੀ ਹੁੰਦੀ ਸੀ? ਹਾਂ, ਇਹ ਚੱਕਾ ਹੁੰਦਾ ਸੀਗਾ।
ਅੱਛਾ ਜੀ।
ਇਹ ਸਾਰਾ ਹੁਣ ਮਤਲਬ ਇੱਕ ਮਾਡਲ ਪੇਸ਼ ਕੀਤਾ ਹੋਇਆ।
ਠੀਕ ਹੈ ਜੀ।
ਇਹਨੂੰ ਚੱਕੇ ਨੂੰ ਐ ਜ਼ੋਰ ਨਾਲ ਘੁਮਾ ਕੇ ਫਿਰ ਇਹ ਸਟਾਰਟ ਹੁੰਦੀ ਹੁੰਦੀ ਸੀਗੀ, ਠੀਕ ਹੈ ਜੀ।
ਠੀਕ ਹੈ।
ਤੇ ਇਹ ਮਤਲਬ ਕਿ ਦੇਖੋ, ਕਿਉਂਕਿ ਇਹ ਸ਼ਹਿਰ ਦਾ ਇੱਕ ਬਹੁਤ ਵੱਡੀ ਗੱਲ ਹੈ।
ਇਹਦਾ ਕੋਈ ਲੋਗੋ ਲੋਗੋ ਵੀ ਸੀਗਾ ਜੀ ਉਦੋਂ ਜਾਂ ਕਿ ਜੇ ਹੋਏ?
ਨਹੀਂ ਨਹੀਂ, ਲੋਗੋ ਨਹੀਂ ਸੀ ਉਦੋਂ ਹੁੰਦਾ, ਲੋਗੋ ਤਾਂ ਬਾਅਦ ਚ ਬਣਿਆ।
ਅੱਛਾ ਜੀ। ਅੱਛਾ,
ਹਾਂ,
ਸੋ ਇਹ ਹੈ ਜੀ ਗੱਡੀ ਜਿਹੜੀ ਇਹ ਸਭ ਤੋਂ ਪਹਿਲੀ ਗੱਡੀ ਸੀ ਮਰਸਡੀ ਦੀ।
ਅਠਾਰਾਂ ਸੌ ਛਿਆਸੀ ਵਿੱਚ ਦੁਨੀਆ ਦੀ ਸਭ ਤੋਂ ਪਹਿਲਾਂ ਗੱਡੀ ਮਰਸਡੀਜ਼ ਨੇ ਬਣਾਈ ਆ, Carl Benz ਨੇ, ਉਹ ਆਹ ਗੱਡੀ ਸੀ।
ਅੱਛਾ।
ਹਾਂ, ਇਥਾਨੋਲ ਨਾਲ ਚੱਲਦੀ ਸੀ, ਪੈਟਰੋਲ ਤਾਂ ਹੁੰਦਾ ਨਹੀਂ ਸੀ, ਉਹ ਬਾਅਦ ਚ ਆਬਾਦ ਹੋਇਆ, ਬਾਅਦ ਚ ਆਇਆ ਇਥਾਨੋਲ। ਜਿਹੜਾ ਹੁੰਦਾ ਸੀਗਾ ਅਲਕੋਹਲ, ਉਹ ਉਹ ਪੈਂਦਾ ਹੁੰਦਾ ਸੀ ਇਹਦੇ ਵਿੱਚ, ਉਹਦੇ ਨਾਲ ਹੀ ਚੱਲਦੀ ਸੀ।
ਹਾਂਜੀ। ਵਾਹ ਜੀ ਵਾਹ, ਕਮਾਲ ਕਰ।
ਹਾਂ, ਜੇ ਤੁਸੀਂ ਉੱਤੇ ਬੈਠੋ, ਮੈਂ ਤੁਹਾਡੀ ਫੋਟੋ ਇਹਦੇ ਵਿੱਚ ਵੀਡੀਓ 'ਚ ਕਹਾਂ।
ਅੱਛਾ ਜੀ, ਬਸ ਇਸ ਤਰ੍ਹਾਂ ਹੀ ਲੈ ਲਿਓ ਜੀ ਤੁਸੀਂ।
ਹਾਂ ਹਾਂਜੀ, ਆ ਹੁਣ ਬਾਈ Jagdeep Singh ji Thali.
ਇਹ ਦੁਨੀਆ ਦੀ ਪਹਿਲੀ ਗੱਡੀ ਦੇ ਉੱਤੇ ਬੈਠਣ ਲੱਗਿਆ ਜੀ ਮੈਂ, ਹੈ ਨਾ ਜੀ?
ਹਾਂ ਬਿਲਕੁਲ, ਇਹ ਹੁਣ ਜਿਹੜੀ Carl Benz ਨੇ ਅਠਾਰਾਂ ਸੌ ਛਿਆਸੀ ਦੇ ਵਿੱਚ ਦੁਨੀਆ ਦੀ ਪਹਿਲੀ ਗੱਡੀ ਬਣਾਈ ਸੀਗੀ, ਇਹ ਹੁਣ ਉਹਦੇ ਉੱਤੇ ਬੈਠ ਰਹੇ ਨੇ।
ਇੱਥੇ ਬੈਠਣ ਦੀ ਕੋਈ ਮਨਾਹੀ ਨਹੀਂ ਹੈ, ਤੁਸੀਂ ਬੈਠ ਕੇ ਇਸ ਗੱਡੀ ਦਾ ਲੁਤਫ ਲੈ ਸਕਦੇ ਹੋ। ਇਹ ਵੀ ਮਹਿਸੂਸ ਕਰਦੇ ਹੋ ਵੀ ਕਰ ਸਕਦੇ ਹੋ ਕਿ ਵੀ ਉਸ ਟਾਈਮ ਵਿੱਚ, ਉਸ ਜ਼ਮਾਨੇ ਦੇ ਵਿੱਚ ਇਹ ਲੋਕ ਇਹਨਾਂ ਗੱਡੀਆਂ ਵਿੱਚ ਕਿੰਨਾ ਉੱਚਾ ਬਹਿੰਦੇ ਹੁੰਦੇ ਸੀਗੇ ਤੇ ਕਿਸ ਹਿਸਾਬ ਨਾਲ ਇਹਨਾਂ ਨੇ ਇਹ ਸਾਰਾ ਸਿਸਟਮ ਬਣਾਇਆ।
ਖੁੱਲ੍ਹੀ ਆ ਜੀ ਸੀਟ। ਵਾਹ, ਇੱਕ ਵਾਰ ਨੇੜੇ ਤੋਂ ਆਪਾਂ ਦਿਖਾ ਦਈਏ ਜੀ, ਤੁਹਾਨੂੰ ਕੋਈ ਨੌਲੇਜ ਇਹਦੀ ਸਾਰੀ ਜੀ?
ਹਾਂ, ਨੇੜੇ ਤੋਂ ਦਿਖਾ। ਹਾਂਜੀ ਹਾਂ, ਨੇੜੇ ਤੋਂ ਉਹੀ ਆ ਇਹ ਸਾਰਾ, ਜਿਵੇਂ ਜਿਵੇਂ ਵੀ ਇਹ
ਇਹ ਇਹ ਕੀ ਸੀਗਾ ਜੀ ਇਹ ਸੀ?
ਇਹਦਾ ਇਹਦਾ ਸਾਰੇ ਮਤਲਬ ਕਿ ਰੇਸ ਰੂਸ ਦਾ ਸਾਰਾ ਸਿਸਟਮ ਹੈ ਇਹਦਾ ਪਿੱਛੇ ਤੋਂ, ਵੀ ਕਿੰਨੀ ਕੁ ਤੇਜ਼ ਕਰਨੀ ਆ, ਕਿੰਨੀ ਕੁ ਹੌਲੀ ਕਰਨੀ ਆ।
ਅੱਛਾ ਜੀ,
ਇਹਦੇ ਨਾਲ ਐ ਲੀਵਰ ਲੱਗਿਆ ਹੁੰਦਾ ਸੀ ਉੱਪਰ ਬ੍ਰੇਕਾਂ ਵਾਲਾ ਤੇ ਘੁਮਾਉਣ ਵਾਲਾ, ਮੋੜਨ ਵਾਲਾ, ਹੈ ਨਾ, ਹੈਂਡਲ ਜਿਹਨੂੰ ਆਪਾਂ ਕਹਿੰਦੇ ਆ।
ਅੱਛਾ ਜੀ।
ਉਹ ਓਰੀਜਨਲ ਜਿਹੜੀ ਗੱਡੀ ਖੜੀ ਆ ਉਹ ਮਿਊਜ਼ੀਅਮ ਦੇ ਵਿੱਚ ਆ, ਉਹ ਚੱਲਦੀ ਆ, ਉਹ ਅੱਜ ਵੀ ਚੱਲਦੀ ਆ।
ਉਹ ਚੱਲਦੀਆਂ ਸੀ ਜੀ ਅੱਜ? ਅੱਛਾ ਜੀ।
ਹਾਂਜੀ ਹਾਂ, ਇਹ ਅੱਜ ਵੀ ਚੱਲਦੀ ਹਾਲਤ ਵਿੱਚ।
ਮਿਊਜ਼ੀਅਮ ਕਿੱਥੇ ਹੈ ਜੀ ਫਿਰ ਉਹ?
ਮਿਊਜ਼ੀਅਮ ਜੀ ਉਹਨਾਂ ਦੇ ਪਿੰਡ ਆ ਲਾਡਨਬਰਗ, ਜਿੱਥੇ ਦਾ ਉਹ Carl Benz ਸੀਗਾ ਰਹਿਣ ਵਾਲਾ।
ਹੂੰ।
ਹਾਂ, ਤੇ ਇਹਦੀ ਯਾਦ ਦੇ ਵਿੱਚ ਇਹਨਾਂ ਨੇ ਆ ਇੱਥੇ ਇੱਕ ਮਾਡਲ ਪੇਸ਼ ਕੀਤਾ ਤੇ ਉਹਦੀ ਕੰਧ ਦੇ ਉੱਤੇ ਵੱਡੀ ਤਸਵੀਰ ਬਣਾ ਕੇ ਪੇਸ਼ ਕੀਤੀ ਹੋਈ ਆ।
ਅੱਛਾ ਅੱਛਾ, ਉਸ
ਹਾਂ, ਉਹਦੇ ਉੱਤੇ ਵੀ ਲਿਖਿਆ ਹੋਇਆ ਵੀ Carl Benz ਅਠਾਰਾਂ ਸੌ ਚੁਤਾਲੀ ਤੋਂ ਉੱਨੀ ਸੌ ਉਨੱਤੀ ਤੱਕ ਜਿਉਂਦਾ ਰਿਹਾ।
ਇਹ ਕੰਧ ਦੇ ਉੱਤੇ ਜੀ ਉਹਨਾਂ ਨੇ ਬਿਲਕੁਲ ਉਸੇ ਗੱਡੀ ਦਾ।
ਹਾਂਜੀ, ਉਹਦੀ ਯਾਦ ਦੇ ਵਿੱਚ ਇੱਕ ਮੋਨੂਮੈਂਟ ਬਣਾਤਾ।
ਵਾਹ, ਕਮਾਲ ਹੈ ਜੀ ਇਹ ਲੋਕ। ਹੈਂ ਜੀ, ਮੈਂ ਕਹਿੰਦਾ ਜੇ ਕਿਸੇ ਨੂੰ ਇਤਿਹਾਸ ਨੂੰ ਸਾਂਭਣਾ ਕੁਛ ਕਰਨਾ, ਇਹਨਾਂ ਤੋਂ ਸਿੱਖੇ।
ਮੈਂ ਕਿਹਾ ਜੀ ਇਹ ਬਹੁਤ ਇਹਨਾਂ ਦੀ ਇਹਨਾਂ ਤੋਂ ਸਿੱਖੇ, ਇਹਨਾਂ ਤੋਂ ਸਿੱਖੇ।
ਹੈਂਜੀ, ਆਪਾਂ ਕਹਿੰਦੇ ਤਾਂ ਹੈਗੇ ਆ ਵੀ ਆਪਾਂ ਭਜਾਏ ਸੀ ਗੋਰੇ, ਮੈਂ ਕਹਿੰਦਾ।
ਹਾਂ, ਕੋਈ ਭਜਾਏ ਪੂਜੇ ਨਹੀਂ, ਅੱਜ ਵੀ ਅੱਜ ਵੀ ਪੈਂਟਾਂ ਜੀਨਾਂ ਉਹਨਾਂ ਦੀਆਂ ਪਾਈ ਫਿਰਦੇ ਆ, ਕੋਈ ਨਹੀਂ ਭੱਜਿਆ, ਉਹ ਤਾਂ ਸਾਡੇ ਵਿੱਚ ਵਸ ਗਿਆ ਕਿ।
ਹਾਂਜੀ ਹਾਂ, ਪਰ ਜੇ ਨਾ ਭਜਾਉਂਦੇ ਜੀ ਉਦੋਂ।
ਫਿਰ ਵੀ ਔਖਾ ਸੀ, ਫਿਰ ਵੀ ਔਖਾ ਸੀ, ਉਹਨਾਂ ਨੇ ਸਾਨੂੰ ਕੁੱਟੀ ਲੁੱਟੀ ਜਾਣਾ ਸੀ।
ਅੱਛਾ, ਲੱਗਦਾ ਲੁੱਟਣਾ ਇੰਨਾ ਇਹ ਜਿੰਨਾ ਅੱਜ ਦੇ ਲੁੱਟ ਰਹੇ ਜੀ, ਇੰਨਾ ਲੁੱਟਣਾ ਸੀ ਉਹਨਾਂ ਨੇ?
ਬਿਲਕੁਲ ਬਿਲਕੁਲ, ਇਹ ਮੈਂ ਕਹਿੰਦਾ ਉਹ ਤਾਂ ਚੱਲਿਆ ਆ ਰਿਹਾ ਜੀ, ਅੱਜ ਵਾਲਿਆਂ ਨੇ ਉਹਨਾਂ ਤੋਂ ਹੀ ਤਾਂ ਸਿੱਖਿਆ।
ਨਹੀਂ, ਜੇ ਉਹ ਕੁੱਟਦੇ ਲੁੱਟਦੇ ਜੀ, ਫਿਰ ਅਸੀਂ ਅੱਜ ਇਹਨਾਂ ਦੇ ਇਹਨਾਂ ਦੇ ਇਹਨਾਂ ਸ਼ਹਿਰਾਂ 'ਚ ਆ ਕੇ ਉਹਨਾਂ ਨੂੰ ਕਾਹਤੋਂ ਚੰਗਾ ਕਹਿੰਦੇ ਆ ਜੀ?
ਨਹੀਂ, ਇਹ ਫਿਰ Germany ਵਾਲੇ ਨਹੀਂ ਨਾ ਸੀਗੇ, ਉਹ ਇੰਗਲੈਂਡ ਵਾਲੇ ਸੀ। ਇਹ Germany ਵਾਲਿਆਂ ਦੀ ਸਿਰਫ ਇੱਕੋ ਕਲੋਨੀ ਹੋਈ ਆ ਅਫਰੀਕਾ ਦੇ ਵਿੱਚ, ਨਾਮੀਬੀਆ।
ਹੂੰ।
ਅੱਜ ਵੀ ਤੁਸੀਂ ਉੱਥੇ ਚਲੇ ਜਾਓ, ਇਹਨਾਂ ਵਾਲਾ ਹੀ ਸਿਸਟਮ ਅੱਜ ਤੋਂ ਸੌ ਸਾਲ ਪਹਿਲਾਂ ਜੋ ਛੱਡ ਗਿਆ ਸੀ, ਅੱਜ ਵੀ ਉੱਕਣਾ ਹੀ ਚੱਲ ਰਿਹਾ ਨਾਮੀਬੀਆ ਮੁਲਕ ਦੇ ਵਿੱਚ।
ਅੱਛਾ ਅੱਛਾ ਜੀ, ਅੱਛਾ ਜੀ,
ਤੁਸੀਂ ਜਾਓ ਕਿਸੇ ਨਾਮੀਬੀਆ ਵਾਲੇ ਨੂੰ ਪੁੱਛੋ, ਉਹ ਕਹਿਣਗੇ ਸਾਡੇ ਅਸੀਂ ਕਲੋਨੀ ਵਾਲਿਆਂ ਤੋਂ ਬੜਾ ਕੁਝ ਸਿੱਖਿਆ, ਸਾਡੇ ਅੱਜ ਵੀ ਸਾਰਾ ਸਿਸਟਮ ਇਹੋ ਜਿਹਾ ਹੀ ਆ। ਇਸ ਕਰਕੇ ਉਹ ਬੜਾ ਆਬਾਦ ਦੇਸ਼ ਹੈ।
ਵਾਹ।
ਹਾਂ
ਸੋ ਦੇਖ ਲਓ ਜੀ, ਇਹ ਤਾਂ ਚੱਕਾ ਵੀ ਪੂਰਾ ਸਾਈਕਲ ਦੀਆਂ ਤਾਰਾਂ ਵਾਂਗੂ ਹੈ ਜੀ, ਇੱਕਣਾ ਸੀ।
ਬਿਲਕੁਲ ਜੀ, ਇਦਾਂ ਹੀ ਬਣਾਇਆ ਸੀ ਸਾਰਾ। ਇਹਦੇ ਉੱਤੇ ਰਬੜ ਲੱਗੀ ਹੁੰਦੀ ਸੀ ਪਿੱਛੇ ਨਾ, ਜਿਵੇਂ ਆਪਣੇ ਪਿੱਛੇ ਗੱਡਿਆਂ ਦੇ ਉੱਤੇ ਸਾਹਮਣੇ ਨਹੀਂ ਚੜਾਉਂਦੇ ਵੱਡਾ, ਇੱਥੇ ਰਬੜ ਰਬੜ ਚੜਾਈ ਉਹਨੇ, ਰਬੜ ਚੜਾ ਕੇ ਮਤਲਬ ਕਿ ਉਹਨੇ ਟਾਇਰਾਂ ਵਾਲਾ ਜਿਹੜਾ ਕੰਮ ਸੀਗਾ ਉਹ ਲਿਆ।
ਠੀਕ ਹੈ ਜੀ। ਹਾਂਜੀ ਹਾਂਜੀ ਜੀ। ਸੋ ਬਿਲਕੁਲ ਨਿਗਾਹ ਮਾਰ ਲਓ ਜੀ, ਇਹ ਦੁਨੀਆ ਦੀ ਪਹਿਲੀ ਕਾਰ ਹੈ ਜਿਹੜੀ ਜਰਮਨ ਦੇ ਵਿੱਚ ਬਣਾਈ ਜਾਂਦੀ ਹੈ, Carl Benz ਦੇ ਵੱਲੋਂ ਤਿਆਰ ਕੀਤੀ ਜਾਂਦੀ ਹੈ। Mercedes Benz ਜਿਹੜੀ ਹੈਗੀ ਆ ਕੰਪਨੀ ਜਾਂ ਹੋਂਦ ਦੇ ਵਿੱਚ ਆਉਂਦੀ ਹੈ, ਤਾਂ ਸਭ ਤੋਂ ਪਹਿਲਾਂ ਇਹ ਗੱਡੀ ਤਿਆਰ ਕੀਤੀ ਜਾਂਦੀ ਹੈ। ਰਿਕਸ਼ੇ ਵਾਂਗ ਦਿਸਦੀ ਹੈ, ਨਜ਼ਰ ਆਉਂਦੀ ਹੈ, ਜਾਂ ਆਪਾਂ ਕਹਿ ਲਈਏ ਜਿਹੜੀ ਉਹ ਟਰਾਈਸਾਈਕਲ ਹੁੰਦੀ ਹੈ ਜੀ, ਹੈ ਨਾ ਜੀ, ਉਹਦੀ ਤਰ੍ਹਾਂ ਸੀਗੀ ਇਹ।
ਹਾਂਜੀ ਹਾਂਜੀ,
ਸੋ ਕਿਵੇਂ ਦਾ ਲੱਗੀ ਤੁਹਾਨੂੰ ਇਹ ਸਾਡੀ ਜਿਹੜੀ ਜਾਣਕਾਰੀ ਹੈ ਜਾਂ ਭਾਜੀ ਨੇ ਦਿੱਤੀ ਆ, ਸਰਦਾਰ ਇਕਬਾਲ ਸਿੰਘ ਜੀ ਨੇ? ਸੋ ਐਂਬੂਲੈਂਸ ਜਾ ਰਹੀ ਆ,
ਉਹਨੂੰ ਸਾਰੇ ਰਾਹ ਦੇਣਗੇ, ਉਹਨੂੰ ਸਾਰੇ ਰਾਹ ਖਾਲੀ ਕਰਦੇ ਜਾਣਗੇ। ਬੇਸ਼ੱਕ ਲਾਲ ਬੱਤੀ ਵੀ ਉਹ ਵਿੱਚ ਦੀ ਜਾਊਗੀ, ਉਹਨੂੰ ਰੋਕਣ ਦਾ ਕੋਈ ਮਸਲਾ ਨਹੀਂ।
ਹੂੰ
ਹਾਂ, ਇਹਨਾਂ ਵਾਸਤੇ ਬੱਤੀ ਬੁੱਤੀ ਕੋਈ ਉਹ ਨਹੀਂ ਹੈਗਾ,
ਹੂੰ
ਕਿਉਂਕਿ ਬੱਤੀ ਨਾਲ ਜ਼ਿੰਦਗੀ ਬਚਾਉਣੀ ਜ਼ਰੂਰੀ ਆ।
ਬਿਲਕੁਲ ਜੀ।
ਆਹ ਆਪਣਾ ਟਾਵਰ ਹੈ ਜੀ, ਇਹ ਵੀ ਉਸ ਵੇਲੇ ਦੇ ਰਾਜੇ ਨੇ ਬਣਵਾਇਆ।
ਅੱਛਾ, ਇਹ ਟਾਵਰ ਹੈ ਜੀ।
ਪਾਣੀ ਪਾਣੀ ਦਾ ਟੈਂਕ, ਪਾਣੀ ਦਾ ਟੈਂਕ।
ਲਓ ਜੀ, ਅਗਲੀ ਵੀਡੀਓ ਫਿਰ ਇਹਦੇ ਉੱਤੇ ਕਰਦੇ ਹਾਂ ਜੀ। ਇਹ ਬਹੁਤ ਸਪੈਸ਼ਲ ਚੀਜ਼ ਆ ਜੀ।
ਬਿਲਕੁਲ ਬਿਲਕੁਲ,
ਹਾਂਜੀ, ਇਹ ਰਾਜੇ ਮਹਾਰਾਜਿਆਂ ਸਮੇਂ ਦੀ ਪਾਣੀ ਦੀ ਟੈਂਕੀ ਹੈ ਜੀ।
ਬਸ।
ਤੇ ਹੁਣ ਅਗਲੀ ਵੀਡੀਓ ਤੁਸੀਂ ਇਹਦੇ 'ਚ ਅਗਲੀ ਜਾਣਕਾਰੀ ਅਗਲੀ ਵੀਡੀਓ ਦੇ ਦਿੰਦੇ ਜੀ ਇਹਦੇ ਬਾਰੇ।
ਬਿਲ ਬਿਲਕੁਲ ਜੀ।
ਸੋ ਜ਼ਰੂਰ ਜੁੜੇ ਰਹੋ ਸਾਡੇ ਨਾਲ। ਤਾਂ ਆਹ ਪਾਣੀ ਦੀ ਟੈਂਕੀ ਦੀ ਖਾਸੀਅਤ ਸੀ ਕਹਿੰਦੇ ਕੋਈ ਭਾਜੀ ਕਹਿੰਦੇ ਬਹੁਤ ਜ਼ਰੂਰੀ ਦਿਖਾਉਣ ਵਾਲੀ ਜਾਣਕਾਰੀ ਆ, ਚੰਗੀ ਆ ਚੀਜ਼, ਤੇ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ ਫਿਰ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।